ਆਇਆ ਇੱਥੇ ਪਿੰਡ ਕੱਪਾਂ ਦੇ ਕੱਪ ਖੇਡੇ ਇੰਡੀਆ ਦੇ ਵਿੱਚ, ਫਿਰ ਕਰਮਪਾਲ ਲੰਡੇ, ਮੇਜਰ ਬਲਾ- ਬਰਾੜ, ਉਹਨਾਂ ਨੇ ਫਿਰ ਸਿਲੈਕਸ਼ਨ ਕੀਤੀ ਟੀਮ ਦੀ। ਕੈਲਗਰੀ ਦੀ ਟੀਮ ਨੂੰ ਖੇਡਿਆ ਜੀ ਫਿਰ ਮੈਂ। ਹਾਂਜੀ, ਉਸ ਟੀਮ ਦਾ ਨਾਂ ਸੀ ਪੰਜਾਬ ਕੇਸਰੀ ਜੀ, ਉਹਦੇ ਲਈ ਵੀ ਖੇਡੇ ਦੋ ਹਜ਼ਾਰ ਸੱਤ ਦੇ ਵਿੱਚ। ਬਾਕੀ ਮੈਂ ਕਬੱਡੀ ਬਾਹਲੀ ਖੇਡਦਾ ਸੀਗਾ ਪਿੰਡ, ਜਿੱਦਾਂ ਕਬੱਡੀ ਕੋਈ ਆਪਾਂ ਨੂੰ ਆਉਂਦੀ ਸੀ, ਉਦੋਂ ਗਰਾਊਂਡ ਵੀ ਕਬੱਡੀ ਦਾ ਹੀ ਸੀ ਤੇ ਦੋ ਦੋ ਟਾਈਮ ਪਿੰਡ ਕਬੱਡੀਆਂ ਹੀ ਪਾਈ ਜਾਂਦਾ ਸੀ ਤੇ ਉਹ ਆਈਂ ਸਿੱਖ ਗਿਆ, ਕਬੱਡੀਆਂ ਪਾਉਂਦਾ ਪਾਉਂਦਾ ਹੀ ਸਿੱਖ ਗਏ। ਹਾਂਜੀ ਹਾਂਜੀ, ਜਿੱਦਾਂ ਮੀਂਹ ਦੇ ਵਿੱਚ ਥੋੜ੍ਹਾ ਬਹੁਤਾ ਫਰਕ ਲੱਗਦਾ ਸੀ, ਵੈਸੇ ਮੈਨੂੰ ਘਾਹ 'ਤੇ ਵਧੀਆ ਲੱਗਿਆ ਖੇਡਣਾ, ਕਿਉਂਕਿ ਮੈਂ ਸਪੀਡੀ ਸੀ, ਮੈਂ ਮਿੱਟੀ ਵਾਲੇ ਗਰਾਊਂਡ 'ਤੇ ਥੋੜ੍ਹਾ ਜਿਹਾ ਸਲੋਅ ਹੋ ਜਾਂਦਾ ਸੀ ਤੇ ਉਹ ਗਰਾਊਂਡ 'ਤੇ ਮੈਂ ਵਧੀਆ ਖੇਡਦਾ ਸੀਗਾ ਜੀ। ਹਾਂਜੀ, ਜਦੋਂ ਦੋ ਹਜ਼ਾਰ ਛੇ ਦੇ ਵਿੱਚ ਜੀ ਇੰਗਲੈਂਡ ਦੇ ਵਿੱਚ ਬਹੁਤ ਵੱਡੀ ਕਬੱਡੀ ਹੋਈ ਤੇ ਗਾਂਹ ਸੱਤ ਦੇ ਵਿੱਚ ਕੈਨੇਡਾ 'ਚ, ਮੈਂ ਦੋਨਾਂ 'ਤੇ ਹੀ ਵਧੀਆ ਲੱਗਿਆ ਮੈਨੂੰ ਖੇਡ ਕੇ ਹੀ। ਜਦੋਂ ਫਿੱਟ ਸੀਗਾ, ਫਿੱਟ ਤਾਂ ਫਿਰ ਸਾਰੇ ਥਾਂ 'ਤੇ ਵਧੀਆ ਲੱਗਦਾ ਜੀ ਖੇਡਣਾ। ਹਾਂਜੀ ਹਾਂਜੀ, ਉਸ ਸਾਲ ਇੰਗਲੈਂਡ ਦੀ ਕਬੱਡੀ ਜ਼ਿਆਦਾ ਭਾਰੀ ਸੀ ਦੋ ਹਜ਼ਾਰ ਛੇ ਦੇ ਵਿੱਚ ਹੀ, ਤੇ ਜੋ ਅੱਜ ਦੇ ਘੜੀ ਦਾ ਸਟਾਰ ਪਲੇਅਰ ਆ, ਸਾਰੇ ਛੇ 'ਚ ਹੀ ਇੰਗਲੈਂਡ ਗਏ ਸੀਗੇ। ਹਾਂਜੀ, ਪਹਿਲੀ ਵਾਰ ਸਮਝ ਲਓ ਉਦੋਂ ਹੀ ਗਏ। ਹਾਂਜੀ, ਪੂਰਾ ਉੱਥੇ। ਤੇ ਉਦੋਂ ਬਾਅਦ ਚੋਂ ਫਿਰ ਇੰਗਲੈਂਡ ਦੇ ਵਿੱਚ ਦੋ ਹਜ਼ਾਰ ਤੇਰਾਂ ਦੇ ਵਿੱਚ ਬਹੁਤ ਤਕੜੀ ਕਬੱਡੀ ਹੋਈ, ਸਾਰੇ ਪਲੇਅਰ ਤੇਰਾਂ 'ਚ ਵੀ ਉੱਦਾਂ ਹੀ ਗਏ ਜੀ, ਤੇ ਤੇਰਾਂ 'ਚ ਵੀ ਮੈਂ ਉੱਥੇ ਸੀਗਾ। ਹਾਂਜੀ, ਸਾਡੇ ਸਾਊਥ ਵਾਲਿਆਂ ਨੂੰ ਮੇਰੇ ਨਾਲ ਸੀਗਾ ਏਕਮ ਮਠੂਰ ਵਾਲਾ, ਸੀਰਾ ਪਿੱਥੋ, ਨਾਨਕ, ਡਾਕਟਰ ਕੋਨੀ, ਮਨਪ੍ਰੀਤ ਡਾਲਾ, ਇਹ ਸੀਗੇ ਨਾਲ। ਹਾਂਜੀ, ਟਾਈਮ 'ਚ ਟੀਮਾਂ ਬਹੁਤ ਵਧੀਆ ਸੀ ਸਾਰੀਆਂ ਹੀ ਜੀ, ਤਕਰੀਬਨ ਹਰੇਕ ਮੈਚ ਟਫ ਹੀ ਹੁੰਦਾ ਸੀਗਾ। ਕਿਸੇ 'ਚ ਪਾਲਾ ਸੀ, ਕਿਸੇ 'ਚ ਜੰਜੂਆ ਸੀ, ਕਿਸੇ 'ਚ ਬਿੱਟੂ ਸੀ, ਕਿਸੇ 'ਚ ਮੰਗੀ, ਕਿ ਸਾਰੇ ਪਲੇਅਰ ਉੱਥੇ ਸੀਗੇ ਉਸ ਟਾਈਮ, ਤੇ ਹਰੇਕ ਟੀਮ ਨਾਲ ਜਿਹਨਾਂ ਮੈਚ ਟਫ ਹੀ ਆਉਂਦਾ ਸੀਗਾ ਜੀ। ਜੀ ਹੁਣ ਮਿਹਨਤ ਮੁਹਨਤ ਘੱਟ ਆ, ਜਿਵੇਂ ਫਿੱਟ ਘੱਟ ਤਾਂ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ, ਤੇ ਮਿਹਨਤ ਮੁਹਨਤ ਕਰਕੇ ਫਿੱਟ ਬੰਦੇ ਨੂੰ ਤਾਂ ਸਾਰੇ ਥਾਈਂ ਸੌਖਾ ਹੀ ਲੱਗਦਾ ਜੀ। ਜਿਹੜਾ ਫਿੱਟ ਪਲੇਅਰ ਆ ਉਹਨੂੰ ਤਾਂ ਇੰਗਲੈਂਡ, ਕੈਨੇਡਾ, ਮਿੱਟੀ, ਘਾਹ ਇੱਕੋ ਹੀ ਗੱਲ ਆ ਜੀ। ਹਾਂ, ਫਿਰ ਤਾਂ ਸਾਰੇ ਥਾਈਂ ਔਖਾ ਲੱਗਦਾ ਜੀ, ਹਨਾ। ਹਾਂਜੀ, ਹੁਣ ਕਬੱਡੀ ਤੇਜ਼ ਹੋਈ ਅੱਗੇ ਨੂੰ ਜੀ, ਪਲੇਅਰ ਵੀ ਬਹੁਤ ਤੇਜ਼ ਹੋਏ। ਪਹਿਲਾਂ ਜਾਨੀ ਪਲੇਅਰ ਜ਼ਿਆਦਾ ਹੁੰਦੇ ਸੀ, ਹੁਣ ਮੁੰਡੇ ਚੁਸਤ ਬਹੁਤ ਆ, ਜਿਵੇਂ ਆਪਣੇ ਕੱਦੂ ਹੁਣੀ ਹੋ ਗਏ, ਬਹੁਤ ਜ਼ਿਆਦਾ ਚੁਸਤ ਆ, ਤੇ ਕਬੱਡੀ ਤੇਜ਼ ਹੋਈ ਹੁਣ ਅੱਗੇ ਨੂੰ। ਹਾਂਜੀ, ਬਹੁਤ ਮਾਣ ਮਹਿਸੂਸ ਹੁੰਦਾ ਜੀ ਜਦੋਂ ਆਪਦੇ ਭਰਾ ਪਿਆਰ ਕਰਨ ਵਾਲੇ ਕਹਿੰਦੇ ਆ ਵੀ ਸਾਡਾ ਭਰਾ ਵਾ ਉਹ, ਤੇ ਬਹੁਤ ਮਾਣ ਮਹਿਸੂਸ ਹੁੰਦਾ। ਤੇ ਬਾਕੀ ਏਰੀਆ ਮੇਰਾ ਮੈਨੂੰ ਬਹੁਤ ਮਾਣ ਦਿੰਦਾ, ਸਾਰਾ ਏਰੀਆ ਪਿਆਰ ਕਰਦਾ ਆਪਾਂ ਨੂੰ। ਹਾਂਜੀ, ਉਦੋਂ ਆਉਂਦੀਆਂ ਰਹਿੰਦੀਆਂ ਸੀ ਐਂ ਤਾਂ, ਤੇ ਫਿਰ ਮਿਹਨਤ ਕੀਤੀ ਦੁਬਾਰਾ, ਤੇ ਵੈਸੇ ਉਦੋਂ ਥੋੜ੍ਹੀਆਂ ਬਹੁਤੀਆਂ ਇੰਜਰੀ ਸੀਗਾ, ਸੱਟਾਂ ਹੁੱਟਾਂ ਠੀਕ ਕੀਤੀਆਂ ਜੀ, ਤੇ ਡਾਕਟਰ ਦੀ ਸਲਾਹ ਨਾਲ ਹੀ ਥੋੜ੍ਹਾ ਜਿਹਾ ਟਾਈਮ ਮੈਂ ਪਿੱਛੇ ਰਿਹਾ ਕਬੱਡੀ ਤੋਂ, ਤੇ ਫਿਰ ਫਿਰ ਐਂਟਰੀ ਤੇਰਾਂ 'ਚ ਕੀਤੀ। ਹਾਂਜੀ, ਬਹੁਤ ਆਉਂਦਾ ਸੀ ਵੀ ਦੁਬਾਰਾ ਖੇਡ ਕੇ ਖੇਡ ਕੇ, ਤਾਂ ਕਰਕੇ ਖੇਡ ਰਹੇ ਹੁਣ। ਇਹ ਕੀੜਾ ਇੱਕ ਕਬੱਡੀ ਦਾ, ਹੋ ਸਕਦਾ ਜੇ ਕਬੱਡੀ ਨੈਚੁਰਲ ਹੁੰਦੀ ਆ ਮੈਂ ਦਸ ਸਾਲ ਹੋਰ ਖੇਡੂੰਗਾ, ਜੇ ਜੇ ਸਟੀਰੋਇਡ ਵਗੈਰਾ ਚੱਲੀ ਗਿਆ ਫਿਰ ਬਸ ਬੰਦ ਹੈ ਜੀ। ਹਾਂਜੀ, ਚਾਹੀਦੀਆਂ ਜੀ ਕਿ ਕਬੱਡੀ ਲਈ ਮਾੜੀਆਂ ਚੀਜ਼ਾਂ ਇਹ। ਕੋਈ ਵੀ ਪਲੇਅਰ ਨਸ਼ਾ ਕਰਕੇ ਖੇਡਦਾ ਲੰਮਾ ਸਮਾਂ ਨਹੀਂ ਖੇਡ ਸਕਦਾ, ਦੋ ਸਾਲ ਖੇਡੂ, ਤਿੰਨ ਚਾਰ, ਤੇ ਤਾਂ ਕਰਕੇ ਜਿਹੜੇ ਪਲੇਅਰ ਉੱਦਾਂ ਦੇ ਸੀ ਉਹ ਫਿਰ ਹਟ ਵੀ ਗਏ ਖੇਡਣੋਂ ਨਸ਼ੇ ਵਾਲੇ, ਜਿਹੜੇ ਨੈਚੁਰਲ ਉਹ ਖੇਡ ਰਹੇ ਆ, ਗਾਂਹ ਵੀ ਖੇਡਣਗੇ ਲੰਮਾ ਸਮਾਂ, ਮੁੰਡੇ ਆਪਣੇ ਹੈਗੇ ਸਾਰੇ। ਹਾਂਜੀ ਹਾਂਜੀ, ਬਹੁਤ ਜ਼ਰੂਰੀ ਸੀਗਾ ਬਈ ਠੀਕ ਆ ਬੰਦੇ ਸਾਰੇ ਠੀਕ ਹੋਣ ਆਪਣੇ ਪਲੇਅਰ। ਥੋੜ੍ਹਾ ਜਿਹਾ ਡਰ ਵੀ ਹੋ ਜਾਂਦਾ ਪਲੇਅਰਾਂ ਨੂੰ, ਜੇ ਕੋਈ ਤਾਪ ਦੀ ਗੋਲੀ ਵੀ ਖਾਂਦਾ ਉਹਨੂੰ ਵੀ ਡਰ ਲੱਗਦਾ ਹੁਣ ਵੀ ਵਿੱਚ ਟੈਸਟ 'ਚ ਨਾ ਆ ਜੇ, ਕੱਲ੍ਹ ਨੂੰ ਬੇਇੱਜ਼ਤੀ ਬਹੁਤ ਆ, ਫਿਰ ਭਾਵੇਂ ਗੋਲੀ ਆ ਜੇ ਲੋਕਾਂ ਨੇ ਤਾਂ ਕਹਿਣਾ ਡਰੱਗ ਕੀਤੀ ਸੀ ਕੋਈ, ਹਨਾ। ਤਾਂ ਕਰਕੇ ਪਲੇਅਰ ਵੀ ਹੁਣ ਵਧੀਆ ਕੇਅਰ ਕਰ ਰਹੇ ਆ ਆਪਦੀ ਬੋਡੀ ਦੀ। ਹਾਂਜੀ।